ਓਏ ਹੋਏ ਹੋਏ, ਭੈਣੇ। ਹਾਂਜੀ ਬੇਟਾ, ਹਾਂਜੀ।
ਲਕੋ ਰੱਖ ਲਾ, ਤੂੰ ਦੱਸ ਨਾ।
ਹਾਂਜੀ ਪੁੱਤ।
ਨਾ ਕਰ, ਲਕੋ ਰੱਖ ਲਾ।
ਇਹ ਦੱਸੋ, ਤੁਸੀਂ ਇਹ ਗੱਲ ਕਦੋਂ ਕਹਿੰਦੇ ਵੀ ਫਿਰ ਕੀ ਹੋ ਗਿਆ, ਧੀ ਨਾਲ ਕਰ ਲਿਓ, 3 ਸਾਲ ਦੀ ਧੀ ਨਾਲ ਕਰਨਾ ਸੀ।
ਵਜੇ ਤੈਨੂੰ ਦੱਸਿਆ, ਤੇਰਾ ਫਰਜ਼ ਨਹੀਂ ਬਣਦਾ ਸੀ ਕਿਸੇ ਨੂੰ ਦੱਸਣ ਦਾ? ਹਾਂ। ਬੈਠੀ ਇੱਥੇ ਮਾਰੀ ਜਾਨੀ ਆਂ, ਮੈਂ ਮੈਂ ਕਰੀ ਜਾਨੀ ਆਂ ਹੁਣ ਤੂੰ। ਸਾਨੂੰ ਦੱਸ ਦਿੰਦੀ, ਅਸੀਂ ਉਹਨੂੰ ਮਾਰ ਦਿੰਦੇ। ਤੂੰ ਗੱਲਾਂ ਕਰਦੀ ਆਂ ਕਿਹੜੀਆਂ? ਜਾਂ ਰਾਤ ਨੂੰ 9 ਵਜੇ ਤੈਨੂੰ ਦੱਸਿਆ ਤੇਰੀ ਨੂੰਹ ਨੇ, ਤੇਰਾ ਫਰਜ਼ ਨਹੀਂ ਬਣਦਾ ਸੀ ਕਿਸੇ ਨੂੰ ਪਿੰਡ ਦੇ ਨੂੰ ਦੱਸਣ ਦਾ?
ਹਸਪਤਾਲ ਮਿਲ ਕੇ ਆਏ?
ਨਾ ਜੀ, ਪਹਿਲਾਂ।
ਤੁਸੀਂ ਇਹਨੂੰ ਛਡਾਉਣ ਇਹਨੂੰ ਆ ਗਏ ਤੁਸੀਂ।
ਤੂੰ ਥਾਣੇ ਬੈਠੀ ਆਂ, ਤੂੰ ਹਸਪਤਾਲ ਗਈ ਨਹੀਂ।
ਤੁਸੀਂ ਦੇਖੋ, ਇੱਕ ਧੀ ਨਾਲ ਗਲਤ ਹੋ ਗਿਆ, ਉਰੇ ਕਰ ਬੈਠੀ ਹੈ।
ਜਿਹੜਾ ਮਰਜ਼ੀ ਲੈ ਕੇ ਆਏ ਤੁਸੀਂ, ਇਹ ਤਾਂ ਦੇਖੋ ਵਿਚਾਰੀ ਬਾਬਾ ਜੀ ਬੇਹੋਸ਼ ਪਈ ਆ ਕੁੜੀ ਰਾਤ ਦੀ ਜੀ। ਇਹਨਾਂ ਨੇ ਤਸ਼ੱਦਦ ਕੀਤਾ ਉਹਦੇ ਵਿਚਾਰੀ ਨਾਲ, 3 ਸਾਲ ਦੀ ਕੁੜੀ ਆ ਜੀ।
3 ਸਾਲ ਦੀ ਬੱਚੀ ਨਾਲ ਇਹਨਾਂ ਦੇ ਬੇਟੇ ਨੇ ਰੇਪ ਕਰਤਾ। ਜਦੋਂ ਗਏ ਹੋ ਪਹਿਲੀ ਵਾਰੀ ਘਰੇ, ਕਿੰਨੇ ਵਜੇ ਗਏ ਹੋ ਇਹਨਾਂ ਦੇ?
ਅਸੀਂ ਗਏ ਜੀ 8, 8:30 ਵਜੇ।
8 ਵਜੇ, ਮਤਲਬ 8 ਤੋਂ 8, 12 ਘੰਟੇ ਹੋ ਗਏ, ਤੜਫਦੀ ਰਹੀ ਬੱਚੀ। ਇਹ ਜਲਾਦ ਇਨਸਾਨ ਕੁੰਡਾ ਲਾਉਂਦੇ ਰਹੇ ਵੀ ਕਿਸੇ ਨੂੰ ਗੱਲ ਨਾ ਪਤਾ ਲੱਗ ਜੇ। ਤੁਸੀਂ ਜਾ ਕੇ ਜਦੋਂ ਬੱਚੀ ਚੱਕੀ, ਜਦੋਂ ਬੱਚੀ ਬੋਲਦੀ ਸੀ?
ਨਾ ਜੀ, ਬੇਹੋਸ਼ ਸੀ।